ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਹਫ਼ਤੇ ਕੈਨੇਡਾ ਦੇ ਸਾਰੇ ਪ੍ਰੀਮੀਅਰਾਂ ਦੇ ਨਾਲ ਮੀਟਿੰਗ ਬੁਲਾ ਰਹੇ ਨੇ, ਤਾਂ ਜੋ ਅਮਰੀਕਾ 'ਚ ਚੁਣੇ ਹੋਏ ਰਾਸ਼ਟਰਪਤੀ donald trump ਦੇ ਆਪਣੇ ਦਫ਼ਤਰ ਦੇ ਪਹਿਲੇ ਦਿਨ ਕੈਨੇਡਾ ਤੇ ਮੈਕਸੀਕੋ ਦੇ ਸਾਰੇ ਉਤਪਾਦਕਾਂ ਤੇ 25% ਟੈਰਿਫ ਲਾਉਣ ਦੇ ਇਰਾਦੇ ਤੇ ਚਰਚਾ ਕੀਤੀ ਜਾ ਸਕੇ, ਜੇਕਰ ਸਰਹੱਦ ਮੁੱਦਿਆਂ ਦੇ ਇਸ ਮੁਸ਼ਕਲ ਨੂੰ ਹੱਲ ਨਾ ਕੀਤਾ ਗਿਆ। ਟਰੂਡੋ ਨੇ ਮੰਗਲਵਾਰ ਨੂੰ ਪਾਰਲੀਮੈਂਟ ਹਿੱਲ ਦੇ ਬੰਦ ਦਰਵਾਜ਼ੇ ਵਾਲੀ ਮੀਟਿੰਗ ਦੌਰਾਨ ਆਪਣੇ ਰਸਤੇ ਤੇ ਵੱਡੇ ਵਪਾਰਕ ਖਤਰਿਆਂ ਤੇ ਪ੍ਰਤੀਕਿਰਿਆ ਕਰਦੇ ਹੋਏ ਕਿਹਾ ਕਿ ਸੱਚਮੁੱਚ ਮਹੱਤਵਪੂਰਨ ਚੀਜ਼ਾਂ ਵਿੱਚੋਂ ਇੱਕ ਹੈ ਕਿ ਅਸੀਂ ਸਾਰੇ ਇਸ ਤੇ ਇਕੱਠੇ ਹੋ ਰਹੇ ਹਾਂ ਤੇ ਟੀਮ ਕੈਨੇਡਾ ਪਹੁੰਚ ਕੇ ਕੰਮ ਕਰ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਟਰੰਪ ਵੱਲੋਂ ਇਸ ਵੱਡੇ ਟੈਰਿਫ ਦੇ ਨਾਲ ਕੈਨੇਡਾ ਨੂੰ ਟੱਕਰ ਦੇਣ ਦੇ ਆਪਣੇ ਇਰਾਦੇ ਨਾਲ ਐਲਾਨ ਵੀ ਕਰਨ ਤੋਂ ਘੰਟੇ ਕੁਝ ਪਹਿਲਾਂ ਕੈਨੇਡਾ ਦੇ ਪ੍ਰੀਮੀਅਰ ਨੇ ਪ੍ਰਧਾਨ ਮੰਤਰੀ ਨੂੰ ਇੱਕ ਪੱਤਰ ਲਿਖਿਆ ਸੀ। ਟਰੰਪ ਦੇ ਮੁੜ ਅਹੁਦਾ ਸੰਭਾਲਣ ਤੋਂ ਪਹਿਲਾਂ ਉਸ ਨੂੰ ਜ਼ਰੂਰੀ ਪਹਿਲੀਆਂ ਮੰਤਰੀਆਂ ਦੀ ਮੀਟਿੰਗ ਵਿੱਚ ਉਹਨਾਂ ਨੂੰ ਸੱਦਿਆ ਗਿਆ। ਇਹ ਨੋਟ ਕਰਦੇ ਹੋਏ ਕਿ ਉਸ ਨੇ ਬੀਤੀ ਰਾਤ ਕੁਝ ਪ੍ਰੀਮੀਅਰ ਨਾਲ ਗੱਲਬਾਤ ਕੀਤੀ, ਜਿਸ ਵਿੱਚ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ, ਕਿਊਬਕ ਦੇ ਪ੍ਰੀਮੀਅਰ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਇਹ ਸਹਿਮਤ ਨੇ ਕਿ ਸਮੂਹ ਨੂੰ ਸੰਯੁਕਤ ਰਾਜ ਬਾਰੇ ਗੱਲਬਾਤ ਕਰਨ ਲਈ ਇਕੱਠੇ ਹੋਣ ਦੀ ਜ਼ਰੂਰਤ ਹੈ। ਜਦੋਂ ਕਿ ਟੈਰਿਫ ਦੀਆਂ ਖਬਰਾਂ ਟੁੱਟੀਆਂ ਨੇ, ਪ੍ਰੀਮੀਅਰ ਪਹਿਲੇ ਲੋਕਾਂ ਵਿੱਚੋਂ ਸਨ ਜਿਸ ਨੇ ਦੇਸ਼ ਭਰ ਦੇ ਸੈਕਟਰਾਂ ਤੇ ਅਹਿਮ ਕਦਮ ਦੇ ਪ੍ਰਭਾਵ ਦੀ ਚੇਤਾਵਨੀ ਦਿੱਤੀ ਸੀ। ਟਰੂਡੋ ਨੇ ਸੋਮਵਾਰ ਰਾਤ ਨੂੰ ਟਰੰਪ ਨਾਲ ਸਿੱਧੇ ਤੌਰ ਤੇ ਵੀ ਗੱਲਬਾਤ ਕੀਤੀ, ਜਿਸ ਨੂੰ ਇੱਕ ਚੰਗਾ ਕਾਲ ਦੱਸਿਆ ਗਿਆ ਸੀ। ਟਰੂਡੋ ਨੇ ਅੱਗੇ ਕਿਹਾ ਕਿ ਸਪਸ਼ਟ ਤੌਰ ਤੇ ਤੱਥਾਂ ਨੂੰ ਪੇਸ਼ ਕਰਨ ਦੀ ਗੱਲਬਾਤ ਕੀਤੀ ਹੈ, ਇਸ ਬਾਰੇ ਗੱਲ ਕੀਤੀ ਜਾ ਰਹੀ ਹੈ। ਸਾਡੇ ਦੋਵੇਂ ਦੇਸ਼ਾਂ ਵਿਚਕਾਰ ਗੂੜ੍ਹੇ ਤੇ ਪ੍ਰਭਾਵਿਤ ਸਬੰਧ ਕਿਵੇਂ ਅੱਗੇ ਪਿੱਛੇ ਵਹਿ ਰਹੇ ਨੇ। ਅਸੀਂ ਕੁਝ ਚੁਣੌਤੀਆਂ ਦੀ ਗੱਲਬਾਤ ਕੀਤੀ ਹੈ ਤੇ ਅਸੀਂ ਮਿਲ ਕੇ ਕੰਮ ਕਰਾਂਗੇ, ਇਹ ਗੱਲ ਜਸਟਿਨ ਟਰੂਡੋ ਨੇ ਆਖੀ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਚੀਜ਼ ਜੋ ਉਹ ਕਰਨਾ ਚਾਹੁੰਦੇ ਨੇ, ਤੱਥਾਂ ਨੂੰ ਪੇਸ਼ ਕਰਨਾ ਚਾਹੁੰਦੇ ਨੇ, ਉਸਾਰੂ ਤਰੀਕਿਆਂ ਨਾਲ ਅੱਗੇ ਵਧਣਾ ਚਾਹੁੰਦੇ ਨੇ। ਇਹ ਇੱਕ ਅਜਿਹਾ ਰਸਤਾ ਜਿਸ ਬਾਰੇ ਅਸੀਂ ਜਾਣਦੇ ਹਾਂ, ਇਸ ਤੇ ਕੰਮ ਕਰਨ ਲਈ ਕੁਝ ਵੀ ਸਮਾਂ ਲੱਗਦਾ ਹੈ ਤਾਂ ਅਸੀਂ ਇਹ ਕਰਾਂਗੇ। ਇੱਕ ਸੀਨੀਅਰ ਅਧਿਕਾਰੀ ਸਰਕਾਰੀ ਸੂਤਰਾਂ ਦੇ ਅਨੁਸਾਰ ਟਰੂਡੋ ਨੇ ਕਾਲ ਤੇ ਨੋਟ ਕੀਤਾ ਕਿ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਮੈਕਸੀਕੋ ਰਾਹੀਂ ਆਉਣ ਵਾਲੇ ਲੋਕਾਂ ਨਾਲੋਂ ਘੱਟ ਹੈ ਅਤੇ ਦੋਵੇਂ ਨੇਤਾਵਾਂ ਨੇ ਸੰਪਰਕ ਵਿੱਚ ਰਹਿਣ ਦੀ ਸਹੁੰ ਖਾਧੀ। ਸੋਮਵਾਰ ਰਾਤ ਨੂੰ ਜਾਰੀ ਕੀਤੇ ਗਏ ਇੱਕ ਬਿਆਨ ਵਿੱਚ ਹਾਲ ਹੀ ਦੇ ਵਿੱਚ ਮੁੜ ਸੁਰਜੀਤ ਹੋਏ ਕੈਨੇਡੀਅਨ ਅਮਰੀਕੀ ਸਬੰਧਾਂ ਬਾਰੇ ਕੈਬਨਿਟ ਮੀਟਿੰਗ ਦੇ ਚੇਅਰ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਅਤੇ ਜਨਤਕ ਸੁਰੱਖਿਆ ਮੰਤਰੀ ਲੈਬੈਕ ਨੇ ਕਿਹਾ ਹੈ ਕਿ ਕੈਨੇਡਾ ਦੀ ਸਰਹੱਦ ਦੀ ਸੁਰੱਖਿਆ ਨੂੰ ਅਖੰਡਤਾ ਨੂੰ ਸਭ ਤੋਂ ਵੱਧ ਤਰਜੀਹ ਦਿੰਦਾ ਹੈ। ਜੋੜੇ ਨੇ ਇਹ ਵੀ ਨੋਟ ਕੀਤਾ ਕਿ ਕੈਨੇਡਾ ਯੂਐਸ ਊਰਜਾ ਸਪਲਾਈ ਲਈ ਜ਼ਰੂਰੀ ਹੈ ਤੇ ਉਹ ਕਹਿੰਦੇ ਨੇ ਕਿ ਪਿਛਲੇ ਸਾਲ 60% ਕੱਚੇ ਤੇਲ ਦਾ ਦਾਮਾਂ ਕੈਨੇਡਾ ਤੋਂ ਆਇਆ ਸੀ ਤੇ ਚੀਨ ਅਤੇ ਹੋਰ ਦੇਸ਼ਾਂ ਨੂੰ ਆਉਣ ਵਾਲੇ ਫੈਂਟਾਨਾਈਲ ਦੀ ਵਿਪਤਾ ਨੂੰ ਰੋਕਣ ਲਈ ਪਹਿਲਾਂ ਤੋਂ ਹੀ ਕੰਮ ਚੱਲ ਰਿਹਾ। ਟਰੂਡੋ ਨੇ ਵਿਸ਼ੇਸ਼ ਕੈਬਨਿਟ ਕਮੇਟੀ ਮੁੜ ਗਠਿਤ ਕੀਤੀ ਹੈ ਤੇ ਟਰੰਪ ਦੀ ਜਿੱਤ ਦੇ ਦਾਅਵੇ ਦੇ ਵਿੱਚ ਜਵਾਬ ਦੇ ਅੰਦਰ ਆਉਣ ਵਾਲੇ ਪ੍ਰਸ਼ਾਸਨ ਦੁਆਰਾ ਫਲੈਗਿੰਗ ਕੀਤੇ ਅਤੇ ਪ੍ਰਮੁੱਖ ਮੁੱਦਿਆਂ ਜਿਵੇਂ ਕਿ ਵਪਾਰ ਸਰਹੱਦ ਤੇ ਨੈਵੀਗੇਟ ਕਰਨ ਲਈ ਕੁਝ ਹਫ਼ਤਿਆਂ ਦੀ ਮੀਟਿੰਗ ਤੇ ਇਸ ਪੈਨਲ ਨੂੰ ਬਣਾਉਣ ਵਾਲੇ ਮੰਤਰੀਆਂ ਨੇ ਇੱਕ ਨਵਾਂ ਟੀਮ ਕੈਨੇਡਾ ਪਹੁੰਚ ਦੀ ਜ਼ਰੂਰਤ ਬਾਰੇ ਵੀ ਗੱਲਬਾਤ ਕੀਤੀ ਹੈ, ਜੋ ਉੱਚ ਦਬਾਅ ਵਾਲੇ ਵਪਾਰਕ ਬੰਦਿਆਂ ਨਾਲ ਗੱਲਬਾਤ ਕਰੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣ ਸੁਣਨੇ ਪੜ੍ਹਨ।